ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੇ ਫੋਨ ਆਉਣ ਡਿਆ ਕਿ ਵੀਰ ਜੀ, ਆਪਾਂ ਸੇਵਾ ਲੈ ਕੇ ਆਉਣਾ ਵਾ। ਪਹਿਲੀ ਗੱਲ, ਕੋਈ ਵੀ ਵੀਰ ਸੇਵਾ ਲੈ ਕੇ ਨਾ ਆਇਓ। ਇਧਰੋਂ ਪਾਣੀ ਉਤਰਨ ਲੱਗ ਪਿਆ ਵਾ, ਰਾਹ ਚੱਲਣ ਲੱਗ ਪਿਆ। ਲੋਕਾਂ ਨੇ ਹੁਣ ਸਿੱਧੀ ਜਿਹੜੀ ਗੱਲ ਆ, ਗੱਲਾਂ ਭਾਵੇਂ ਕੌੜੀਆਂ ਲੱਗਣ, ਲੋਕਾਂ ਨੇ ਲੁੱਟ ਮਚਾਈ ਆ, ਠੀਕ ਹੈ। ਲੋਕਾਂ ਘਰ ਭਰਨੇ ਸ਼ੁਰੂ ਕਰਤੇ। ਬੁੱਢੀਆਂ, ਆਪਾਂ ਸੇਵਾ ਕਰਨ ਜਾਈਦਾ ਨਾ ਆਪਣੀ ਸ਼ਰਧਾ ਭਾਵਨਾ ਨਾਲ, ਬੁੱਢੀਆਂ ਤੋੜੇ ਲੈ ਕੇ ਆਉਂਦੀਆਂ ਵਾ, ਕੱਛਾਂ 'ਚ ਦਿੱਤੇ ਹੁੰਦੇ ਆ, ਰਸ ਮੰਡੀ ਦੇ ਵਿੱਚ ਪਾਈ ਜਾਂਦੇ, ਪਾਈ ਜਾਂਦੇ, ਦੋਹਰੇ ਦੋਹਰੇ ਤੇਰੇ ਤੇਰੇ ਲੋਕ ਆਉਂਦੇ ਆ। ਤੇ ਕੱਲ੍ਹ ਦੀ ਗੱਲ ਸੁਣ ਲਓ, ਕੱਲ੍ਹ ਅਸੀਂ ਕੋਈ ਸੌ ਕੁਇੰਟਲ ਚਾਰ ਵੰਡਿਆ ਕੱਲ੍ਹ ਨੂੰ ਆਪਾਂ, ਤੇ ਲੋਕਾਂ ਜਿਨ੍ਹਾਂ ਦਾ ਕੋਈ ਵੀ ਡੰਗਰ ਨਹੀਂ ਹੈਗਾ ਹਨਾ, ਉਹਨਾਂ ਚਾਰ ਲਵਾ ਲਏ। ਦੱਸ ਤੁਸੀਂ ਆਪ ਖਾਓਗੇ ਹਨਾ, ਚੋਕਰ ਦੀਆਂ ਬੋਰੀਆਂ ਲਵਾਈ ਜਾਂਦੇ ਆ, ਡੰਗਰ ਨਹੀਂ ਹੈਗਾ, ਬਾਅਦ 'ਚ ਇਹਨਾਂ ਵੇਚਣੇ ਆ ਯਾਰ। ਤੇ ਮੇਰੇ ਵੀਰ, ਮੈਂ ਇਹੋ ਕਹਿਣਾ ਚਾਹੁੰਦਾ ਕਿ ਥੋੜ੍ਹੇ ਕੁ ਦਿਨ ਰੁਕ ਜਾਓ, ਠੀਕ ਹੈ। ਜਦੋਂ ਪਾਣੀ ਉਤਰੂਗਾ ਚੱਜ ਨਾਲ, ਉਦੋਂ ਕਿਸੇ ਗਰੀਬ ਦਾ ਜੇ ਘਰ ਡਿੱਗਾ ਹੋਊਗਾ, ਇੱਦਾਂ ਦੀ ਸਪੋਰਟ ਕਰ ਦਿਓ।